ਦੇਖੋ ਬਾਈ ਦੋਸਤੋ, ਛੋਟੇ ਛੋਟੇ ਤੇ ਪਿਆਰੇ ਪਿਆਰੇ ਬੱਚਿਆਂ ਨੂੰ ਘੋੜੇ ਘੋੜੀਆਂ ਦਾ ਸ਼ੌਂਕ ਪਾਉਣ ਲਈ ਨਾ ਮਾਸਟਰ ਸਾਹਿਬ ਮੇਲੇ 'ਚ ਲੈ ਕੇ ਪਹੁੰਚੇ ਇਹਨਾਂ ਨੂੰ, ਤੇ ਆਪਾਂ ਕਰਦੇ ਆਂ ਗੱਲਬਾਤ ਮਾਸਟਰ ਜੀ ਨਾਲ। ਸਤਿ ਸ੍ਰੀ ਅਕਾਲ ਮਾਸਟਰ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
बढ़िया बढ़िया।
ਕੀ ਇਹ ਪਹਿਲਾਂ ਤਾਂ ਜੀ ਆਪਣੇ ਸਕੂਲ ਦਾ ਨਾਮ ਦੱਸੋ ਜੀ।
भटनेर ਇੰਟਰਨੈਸ਼ਨਲ ਪਬਲਿਕ ਸਕੂਲ ਹਨੂੰਮਾਨਗੜ੍ਹ की तरफ से बच्चों का टूर बनाया हॉर्स मेला देखने के लिए।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
और उसके साथ ही डिस्ट्रिक्ट पार्क बच्चों को दिखाया आज।
ਠੀਕ ਹੈ ਜੀ। ਤੇ ਇਹ ਕਿਹੜੀ ਕਿਹੜੀ ਕਲਾਸ ਦੇ ਬੱਚੇ ਆ ਜੀ?
ये बच्चे नर्सरी, LKG, UKG और फर्स्ट तक है।
ਠੀਕ ਹੈ, ਠੀਕ ਹੈ। ਪਿਆਰੇ ਪਿਆਰੇ ਬੱਚੇ ਆਗੇ ਤੇ ਪਹੁੰਚੇ ਆਗੇ ਹਨੂੰਮਾਨਗੜ੍ਹ ਮੇਲੇ 'ਚ ਘੋੜੇ ਘੋੜੀਆਂ ਦੇਖਣ। ਤੇ ਬੱਚਿਓ, ਪੂਰੇ ਖੁਸ਼ ਹੋ ਗਿਆ ਮਨ ਤੁਹਾਡਾ? ਹੈਂ, ਬੋਲੋ। ਠੀਕ, ਠੀਕ ਆ, ਵਧੀਆ ਆਨੰਦ ਆ ਰਿਹਾ ਹੈ। ਹੁਣ ਆਪਾਂ ਦੋਸਤੋ ਬੱਚਿਆਂ ਨਾਲ ਨਾ ਕਰਦੇ ਆਂ ਗੱਲਬਾਤ। ਤੇ ਬੱਚਿਓ, ਤੁਸੀਂ ਮੇਲੇ 'ਚ ਤਾਂ ਹੁਣ ਪਹੁੰਚ ਗਏ ਆ ਨਾ, ਘੋੜੇ ਘੋੜੀਆਂ ਦੇਖਿਆ, ਤੇ ਵੱਡੇ ਹੋ ਕੇ ਫਿਰ ਤੁਸੀਂ ਖੁਦ ਘੋੜੇ ਘੋੜੀਆਂ ਰੱਖੋਗੇ? ਠੀਕ ਆ। ਲਓ ਮਿੱਤਰੋ, ਇਹਨਾਂ ਦੀ ਨਾ ਵੀਡੀਓ, ਬੱਚਿਆਂ ਦੀ ਪਿਆਰੀ ਪਿਆਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਜਿੰਨੇ ਵੀ ਘੋੜਾ ਪ੍ਰੇਮੀ ਇਹ ਵੀਡੀਓ ਦੇਖ ਰਹੇ ਆ। ਤੇ ਘੋੜੀਆਂ ਵੀ ਤੁਹਾਨੂੰ ਦਿਖਾਉਣੇ ਆਗੇ ਇੱਧਰ, ਚੰਗੀਆਂ ਘੋੜੀਆਂ ਆ ਵੇਖੋ ਨੁਕਰੀਆਂ। ਤੇ ਮੈਡਮਾਂ ਦਾ ਤੇ ਮਾਸਟਰ ਜੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਆਪਣੇ ਚੈਨਲ Dil Dar Bande channel ਵੱਲੋਂ ਵੀ ਬੱਚਿਆਂ ਨੂੰ ਇਸ ਸ਼ੌਂਕ ਨਾਲ ਜੋੜ ਰਹੇ ਆ, ਇਹਨਾਂ ਨੂੰ ਮੇਲਾ ਦਿਖਾਉਣ ਲੈ ਕੇ ਆਏ ਆ। ਤੇ ਮਾਸਟਰ ਜੀ, ਕੋਈ ਹੋਰ ਗੱਲਬਾਤ ਦੱਸੋ ਜੀ।
मैं तो यही कहना है कि बच्चे ज़्यादा से ज़्यादा मेले में आए और नशे से दूर रहेंगे बच्चे।
हाँ जी।
ये शौक बच्चे पूरे करेंगे तो बहुत अच्छा होगा।
ਸਹੀ ਗੱਲ ਹੈ।
बच्चों के लिए बड़े होके ये चीज़ सीखेंगे।
ਠੀਕ ਆ ਜੀ। ਤੇ ਆਪਣਾ ਸਕੂਲ ਕਿੱਥੋਂ ਤੱਕ ਆ ਜੀ?
ਹਨੂੰਮਾਨਗੜ੍ਹ से 12ਵੀਂ तक, ਸੀਨੀਅਰ ਸਕੂਲ तक है।
ਠੀਕ ਆ ਜੀ, ਠੀਕ ਆ ਜੀ। ਤੇ ਜੇ ਕੋਈ ਇੱਧਰਲੇ ਇਲਾਕੇ ਦਾ ਵੀਡੀਓ ਵੇਖ ਰਿਹਾ ਤੇ ਇੱਕ ਵਾਰੀ ਆਪਣਾ ਫੋਨ ਨੰਬਰ ਵੀ ਬੋਲ ਦਿਓ, ਕੋਈ ਐਡਮਿਸ਼ਨ ਲਈ।
9982897145।
ਫੇਰ ਬੋਲ ਦਿਓ ਜੀ।
9982897145।
ਠੀਕ ਹੈ ਜੀ। ਲਓ ਫਿਰ ਬੱਚਿਓ, ਤੁਸੀਂ ਨਾ ਕਰੋ ਇੰਜੋਏ, ਦੇਖੋ ਮੇਲਾ ਤੇ ਲਓ ਆਨੰਦ। ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਜਿਹੜੇ ਪਿਆਰੇ ਪਿਆਰੇ ਬੱਚਿਆਂ ਨੂੰ ਪਿਆਰ ਕਰਦੇ ਆ ਇਹਨਾਂ ਨੂੰ, ਭਰਾ ਘੋੜਾ ਪ੍ਰੇਮੀ, ਜ਼ਰੂਰ ਸ਼ੇਅਰ ਕਰੋ ਵੀਡੀਓ ਅੱਗੇ ਤੋਂ ਅੱਗੇ। ਧੰਨਵਾਦ ਜੀ ਮਾਸਟਰ ਜੀ।